ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੂਬੇ ਅੰਦਰ Aam Aadmi Party ਦੀ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਬਣਨ ਸਾਰ Punjab ਵਿੱਚੋਂ ਨਸ਼ੇ ਤੇ ਰੋਕ ਲਗਾਈ ਜਾਏਗੀ, ਕਾਨੂੰਨ ਵਿਵਸਥਾ ਵਿੱਚ ਸੁਧਾਰ ਲਿਆਂਦਾ ਜਾਏਗਾ। ਪਰ ਲੋਕਾਂ ਦਾ ਕਹਿਣਾ ਹੈ Punjab ਵਿੱਚ ਨਸ਼ਾ ਅੱਜ ਵੀ ਧੜੱਲੇ ਨਾਲ ਵਿਕ ਰਿਹਾ ਹੈ। ਦਿਨ ਦਿਹਾੜੇ ਸਰੇਆਮ ਲੁੱਟਾਂ ਤੇ ਖੋਹਾਂ ਹੋ ਰਹੀਆਂ ਨੇ, ਜਿਸ ਤੇ ਕੋਈ ਵੀ ਰੋਕ ਨਹੀਂ ਲੱਗ ਰਹੀ ਹੈ। ਅੱਜ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵੱਡੇ ਧਰਨੇ ਲਗਾਏ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਬਲਦੇਵ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਇਲਾਕੇ ਜੀਰਾ ਵਿੱਚ ਸਰੇਆਮ ਨਸ਼ਾ ਵਿਕ ਰਿਹਾ ਹੈ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਜਿਸ ਸੰਬੰਧੀ ਉਹ ਕਈ ਵਾਰ ਸਥਾਨਕ police ਨਾਲ ਗੱਲਬਾਤ ਕਰ ਚੁੱਕੇ ਨੇ ਤੇ ਲਿਖਤੀ ਸ਼ਿਕਾਇਤ ਵੀ ਦੇ ਚੁੱਕੇ ਨੇ, ਪਰ police ਕੋਈ ਕਾਰਵਾਈ ਨਹੀਂ ਕਰ ਰਹੀ, ਜਿਸ ਦੇ ਰੋਸ ਵਜੋਂ ਅੱਜ ਉਹ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਬੈਠੇ ਨੇ ਅਤੇ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ। ਉਹਨਾਂ ਕਿਹਾ, ਅਗਰ police ਨੇ ਜਲਦੀ ਨਸ਼ੇ ਤੇ ਕੋਈ ਰੋਕ ਨਾ ਲਗਾਈ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ।
ਅੱਜ ਅਸੀਂ ਸਾਡੇ ਚਾਰ ਮੁੱਖ ਮੰਗਾਂ ਸੀਗੀਆਂ ਜਿਨ੍ਹਾਂ ਦੇ ਕਰਕੇ ਅਸੀਂ ਧਰਨਾ ਦਿੱਤਾ। ਸਭ ਤੋਂ ਪਹਿਲਾਂ ਤਾਂ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਚਿੱਟੇ ਦਾ ਜਿਹੜਾ ਕਾਰੋਬਾਰ ਆ, ਉਹ ਪੂਰਾ ਵੱਧ ਫੁੱਲ ਰਿਹਾ ਵਾ ਤੇ ਜ਼ੋਰਾਂ ਤੇ ਆ। ਪਿਛਲੇ ਦਿਨੀ ਖੰਨੇ ਪਿੰਡ ਦੇ ਵਿੱਚ ਨਿਸ਼ਾਨਦੇਹੀ ਕਰਕੇ ਪੂਰੇ ਪਿੰਡ ਵਾਸੀਆਂ ਨੇ, ਨਾਲ ਜਥੇਬੰਦੀ ਵਾਲਿਆਂ ਨੇ ਮੁਲਾਜ਼ਮ ਦੱਸੇ ਸੀ, ਮੁਲਜ਼ਮ ਦੱਸੇ ਸੀਗੇ ਵੀ ਆ ਤਿੰਨ ਘਰ ਜਿਹੜੇ ਚਿੱਟਾ ਵੇਚਦੇ ਆ, ਪਰ police ਵੱਲੋਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਗੋਂ ਮਖੂ ਥਾਣੇ ਦੇ ਗੁਰਬਚਨ ਸਿੰਘ ASI ਕਹਿ ਰਿਹਾ ਵਾ ਵੀ ਤੁਹਾਡਾ ਚਿੱਟੇ ਵੇਚਣ ਵਾਲਿਆਂ ਨਾਲ ਜਥੇਬੰਦੀ ਵਾਲਿਓ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਸੋ ਇੱਕ ਇਹ ਚਿੱਟੇ ਦੀ ਮੰਗ ਸੀਗੀ। ਉਸ ਤੋਂ ਬਿਨਾਂ ਦੂਸਰੀ ਮੰਗ ਸੀਗੀ ਸਾਡੀ ਵੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਵਧ ਰਹੀਆਂ, ਕਿਉਂਕਿ ਜਿੰਨਾ ਚਿੱਟਾ ਵਧੂਗਾ ਉਨਾ ਹੀ ਚੋਰੀ ਦੀਆਂ ਵਾਰਦਾਤਾਂ ਵਧਣਗੀਆਂ। ਵੱਡੀ ਪੱਧਰ ਤੇ ਮੋਟਰਸਾਈਕਲ ਚੋਰੀ ਹੋ ਰਹੇ ਆ, ਕੇਬਲਾਂ ਲਾਹੀਆਂ ਜਾ ਰਹੀਆਂ, ਤਾਰਾਂ ਵੱਢੀਆਂ ਜਾ ਰਹੀਆਂ, ਟਰਾਂਸਫਾਰਮਰ ਦਾ ਤੇਲ ਕੱਢਿਆ ਜਾ ਰਿਹਾ ਵਾ। ਸੋ ਇਹ ਦੂਸਰੀ ਮਸਲਾ ਸੀਗਾ। ਤੀਸਰਾ ਮਸਲਾ ਸੀਗਾ ਸਾਡਾ ਜਿਹੜਾ ਪੁਰਾਣੇ ਕੇਸ ਆ ਕਿਸਾਨਾਂ ਤੇ ਅਕਾਲੀਆਂ ਵੇਲਿਆਂ ਦੇ, ਕਾਂਗਰਸੀਆਂ ਵੇਲਿਆਂ ਦੇ, ਜਿਨ੍ਹਾਂ ਨੇ ਸਿਆਸੀ ਰੰਜਿਸ਼ ਦੇ ਵਿੱਚ ਜਿਹੜੇ ਕੇਸ ਪਰਚੇ ਦਰਜ ਕੀਤੇ ਆ, ਉਹਨਾਂ ਬਾਰੇ ਐਸਐਸਪੀ ਸਾਹਿਬ ਨੇ ਕਿਹਾ ਵੀ ਤੁਸੀਂ ਇੱਕ ਲਿਸਟ ਬਣਾ ਕੇ ਦਿਓ, ਜਿਹੜੇ ਪਰਚੇ ਨਜਾਇਜ਼ ਹੋਏ ਆ ਅਸੀਂ ਉਹਨਾਂ ਦੀ ਇਨਕੁਆਇਰੀ ਕਰਾ ਕੇ ਉਹਨਾਂ ਦਾ ਨਿਬੇੜਾ ਕਰਾਂਗੇ। ਚੌਥਾ ਮਸਲਾ ਸੀਗਾ ਸਾਡਾ ਵੀ ਕੁਝ ਲੋਕਾਂ ਨੇ ਕਿਸਾਨਾਂ ਦੇ ਠੱਗੀ ਮਾਰੀ ਹੋਈ ਆ, ਪੈਸੇ ਨੱਪੇ ਹੋਏ ਆ, ਜਿਨ੍ਹਾਂ 'ਚੋਂ ਪ੍ਰਮੁੱਖ ਅਸ਼ੋਕ ਅਨੇਜਾ ਹੋ ਗਿਆ ਜਲਾਲਾਬਾਦ ਵਾਲਾ। ਉਹ ਇੱਕ ਕਿਸਾਨ ਨੇ ਜ਼ਮੀਨ ਵੇਚੀ, ਉਹ ਉਹਦੀ ਆੜ੍ਹਤ ਤੇ ਵੀ ਜਾਂਦਾ ਸੀਗਾ, ਤਹਿਸੀਲਦਾਰ ਸਾਹਮਣੇ ਘਵਾਤਾ ਵੀ ਮੇਰੇ ਤੋਂ ਪੈਸੇ ਮਿਲ ਗਏ ਆ, ਜਦ ਕਿ ਕਿਸਾਨ ਨੂੰ ਇਹ ਕਿਹਾ ਗਿਆ ਵੀ ਤੂੰ ਇੱਥੇ ਤਹਿਸੀਲਦਾਰ ਦੇ ਕਹਿ ਦੇ ਵੀ ਪੈਸੇ ਮਿਲ ਗਏ ਆ, ਪੈਸੇ ਮੈਂ ਤੈਨੂੰ ਆੜ੍ਹਤ ਤੇ ਜਾ ਕੇ ਦੇ ਦੂੰਗਾ। ਉਹ ਵਿਚਾਰਾ ਭੋਲਾ ਕਿਸਾਨ ਨੇ ਕਹਿਤਾ ਵੀ ਹਾਂ ਪੈਸੇ ਮਿਲ ਗਏ, ਰਜਿਸਟਰੀ ਹੋ ਗਈ। ਉਸ ਤੋਂ ਬਾਅਦ ਜਦੋਂ ਆੜ੍ਹਤ ਤੇ ਗਏ ਤੇ ਆੜ੍ਹਤੀਆ ਇਹ ਕਹਿ ਰਿਹਾ ਵਾ ਵੀ ਜਦੋਂ ਤੂੰ ਜ਼ਮੀਨ ਖਰੀਦਣੀ ਹੋਈ ਮੇਰੇ ਤੋਂ ਉਦੋਂ ਪੈਸੇ ਲੈ ਲਈ, ਓਨਾ ਚਿਰ ਵਿਆਜ ਲਈ ਚੱਲ।
ਕੁਛ ਚਿਰ ਬਾਅਦ ਉਹਨਾਂ ਨੇ ਉਹਨੂੰ ਨਾ ਕਰਤੀ ਬਈ ਮੈਂ ਤੇਰਾ ਕੋਈ ਪੈਸਾ ਨਹੀਂ ਦੇਣਾ। ਇਸੇ ਤਰ੍ਹਾਂ ਫਰੀਦੇ ਵਾਲੇ ਦਾ ਮਸਲਾ ਵਾ। ਫਰੀਦੇ ਵਾਲੇ ਦੇ ਵਿੱਚ ਉਹ ਘੱਟੋ ਘੱਟ 8-9 ਸਾਲ ਤੋਂ ਪਿੰਡ ਦਾ ਹੀ ਆੜ੍ਹਤੀਆ ਵਾ, 25-27 ਲੱਖ ਦੀ ਠੱਗੀ ਮਾਰੀ ਬੈਠਾ, ਪਿੰਡ 'ਚ ਹੀ ਬੈਠਾ ਵਾ, ਸਾਰੇ ਇਲਾਕੇ ਨੂੰ ਪਤਾ ਵੀ ਉਹਨੇ ਪੈਸੇ ਦੇਣੇ ਆ, ਉਹ 'ਤੇ ਕੋਈ ਕਾਰਵਾਈ ਨਹੀਂ ਹੋ ਰਹੀਗੀ। ਇਸੇ ਤਰ੍ਹਾਂ ਜੀਰੇ ਦਾ ਇੱਕ ਮਸਲਾ ਵਾ, ਢਿੱਲੋਂ ਬਲਵੰਤ ਢਿੱਲੋਂ ਆੜ੍ਹਤੀਆ ਵਾ, ਉਹ 5 ਲੱਖ ਇੱਕ ਘਰ ਦਾ ਨੱਪੀ ਬੈਠਾ ਵਾ, ਉਹ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਕਹਿਣ ਦਾ ਮਤਲਬ ਕਿ ਜਦੋਂ ਤੋਂ ਸਾਡੇ ਕਿਸਾਨਾਂ ਨੇ ਪੈਸੇ ਦੇਣੇ ਹੁੰਦੇ ਆ, ਅੱਜ ਐਸਐਸਪੀ ਸਾਹਿਬ ਕਹਿ ਰਹੇ ਸੀਗੇ ਵੀ ਯਾਰ ਜੇ ਕੋਈ ਧੋਖਾਧੜੀ ਦਾ ਪਰਚਾ ਬਣਦਾ ਹੋਇਆ ਤਾਂ ਜ਼ਰੂਰ ਕਰਾਂਗੇ, ਪਰ police ਦਾ ਕੰਮ ਨਹੀਂ ਪੈਸੇ ਦਿਵਾਉਣਾ। ਅਸੀਂ ਵੀ ਸਮਝਦੇ ਹਾਂ police ਦਾ ਕੰਮ ਨਹੀਂ, ਪਰ ਜਦੋਂ ਸਾਡੇ ਕਿਸੇ ਕਿਸਾਨ ਨੇ ਦੇਣੇ ਆ, ਕਿਸੇ ਬੈਂਕ ਦੇ ਦੇਣੇ ਆ, ਕਿਸੇ ਆੜ੍ਹਤੀਏ ਦੇ ਦੇਣੇ ਆ, ਉਦੋਂ police ਦੀਆਂ ਧਾੜਾਂ ਸਾਡੇ 'ਤੇ ਕਿਵੇਂ ਚੜ੍ਹ ਜਾਂਦੀਆਂ ਵਾ, ਉਦੋਂ ਸਾਨੂੰ ਕਿਵੇਂ ਅਰੈਸਟ ਕਰ ਲਿਆ ਜਾਂਦਾ ਵਾ, ਉਦੋਂ ਸਾਨੂੰ ਕਿਵੇਂ ਬੈਂਕਾਂ ਦੇ ਕਹੇ ਤੇ ਸਾਡੇ 'ਤੇ ਪਰਚੇ ਦਰਜ ਕਰਕੇ ਸਾਨੂੰ ਜੇਲ੍ਹਾਂ ਸਿੱਟਿਆ ਜਾਂਦਾ ਵਾ। ਸੋ ਕਿਤੇ ਨਾ ਕਿਤੇ ਦੂਰੀਆਂ ਗੱਲਾਂ ਵਾ, ਕਿਸਾਨਾਂ ਲਈ ਕਾਨੂੰਨ ਹੋਰ ਆ, ਸਰਮਾਏਦਾਰਾਂ ਲਈ ਕਾਨੂੰਨ ਹੋਰ ਆ। ਜੇ ਇਸੇ ਧੱਕੇ ਦੇ ਵਿਰੁੱਧ ਅਸੀਂ ਲੜ ਰਹੇ ਹਾਂ ਵੀ ਅਸੀਂ ਵੀ ਕਹਿੰਦੇ ਹਾਂ ਵੀ ਜੋ ਸਾਡੇ ਕਿਸਾਨਾਂ ਦੀ ਹੱਕ ਹਲਾਲ ਦੀ ਕਮਾਈ ਆ, ਇੱਕ ਨੇ ਜ਼ਮੀਨ ਵੇਚੀ ਆ, ਇੱਕ ਦੇ ਫਸਲ ਦੇ ਪੈਸੇ ਆ, ਇੱਕ ਦੇ ਆਪ ਫਸਲ ਦੇ ਪੈਸੇ ਦੂਸਰੇ ਦੇ ਆ, ਵੀ ਘੱਟੋ ਘੱਟ ਜਿਹੜੇ ਸਾਡੇ ਇਹ ਆਪਦੇ ਪੈਸੇ ਆ ਸਾਨੂੰ ਉਹ ਤਾਂ ਘੱਟੋ ਘੱਟ ਮੁੜਾਏ ਜਾਣ। ਜੇ ਨਹੀਂ ਤਾਂ ਬੰਦੇ ਤੇ ਪਰਚੇ ਦਰਜ ਕਰੋ ਜੀ, ਉਹਨਾਂ ਤੇ ਕੋਈ ਕਾਰਵਾਈ ਤਾਂ ਕਰੋ ਨਾ, ਕਿ ਕਾਨੂੰਨ ਜੇ ਹੈਗਾ ਤਾਂ ਸਾਰਿਆਂ ਵਾਸਤੇ ਇੱਕ ਹੋਵੇ। ਸੋ ਇਹ ਸਾਡੀਆਂ ਮੰਗਾਂ ਸੀਗੀਆਂ। ਐਸਐਸਪੀ ਸਾਹਿਬ ਨਾਲ ਚੰਗੇ ਮਾਹੌਲ 'ਚ ਗੱਲ ਹੋਈ ਹੈ ਤੇ ਉਹਨਾਂ ਨੇ ਭਰੋਸਾ ਵੀ ਦਵਾਇਆ ਵੀ ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ।
ਇਹ ਜੀ ਸਾਡੀਆਂ ਦੋ ਤਿੰਨ ਮੰਗਾਂ ਸੀਗੀਆਂ, ਜਿਹੜਾ ਇੱਕ ਤਾਂ ਚੋਰੀਆਂ ਸ਼ਰੇਆਮ ਵੱਧ ਗਈਆਂ ਤੇ ਦੂਜਾ ਸ਼ਰੇਆਮ ਚਿੱਟਾ ਵਿਕਦਾ ਪਿਆ ਵਾ। ਸੋ ਚੋਰੀਆਂ ਹੋਣੀਆਂ ਤਾਂ ਸੁਭਾਵਿਕ ਹੀ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਪਿਆ ਸੀਗਾ। ਅਸੀਂ ਉਹਨੂੰ ਜਗਾਉਣ ਲਈ, ਇੱਕ ਅਲਰਟ ਦੇਣ ਲਈ ਕਿ ਸਾਡੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪਈ। ਅਸੀਂ ਖੰਨੇ ਪਿੰਡ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਇੱਕ ਖੰਨਾ ਆ, ਉਹ ਚਿੱਟੇ ਦਾ ਗੜ੍ਹ ਬਣ ਚੁੱਕਿਆ ਪਿੰਡ ਆ। ਉੱਥੇ ਲੋਕਾਂ ਦੇ ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਆ ਵੀ ਜਦੋਂ ਅਸੀਂ ਉਸ ਪਿੰਡ ਦੇ ਵਿੱਚ ਮਾਰਚ ਕੱਢਿਆ ਸੀਗਾ ਚਿੱਟੇ ਦੇ ਖਿਲਾਫ, ਉਹਨਾਂ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ, ਸਾਡੀ ਗੱਡੀ ਭੰਨੀ ਜਥੇਬੰਦੀ ਦੀ। ਜਦੋਂ ਅਸੀਂ ਇਹਦੇ ਦੌਰਾਨ ਐਸਐਚਓ ਸਾਹਿਬ ਮਖੂਆ ਗੁਰਪ੍ਰੀਤ ਸਿੰਘ, ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਮੈਂ ਕਿਹਾ ਵੀ ਇੱਥੇ ਕਤਲ ਹੋ ਜਾਣਾ, ਇੱਕ ਵਾਰੀ ਆ ਕੇ ਮੌਕਾ ਵੇਖੋ। ਉਹ ਕਹਿੰਦੇ ਕੋਈ ਗੱਲ ਨਹੀਂ ਬੀਬੀ, ਜਦੋਂ ਕਤਲ ਹੋ ਗਿਆ ਉਦੋਂ ਕਾਰਵਾਈ ਕਰ ਦਿਆਂਗੇ। ਜਿਹੜੇ ਜੋਗੇ ਵਾਲੇ ਚੌਂਕੀ ਦੇ ਆ, ਉਹ ਪਹਿਲਾਂ ਉੱਥੇ ਜਾ ਕੇ ਚਿੱਟਾ ਪੀਂਦੇ ਆ, ਫਿਰ ਆਪਦੀ ਚੌਂਕੀ ਦਾ ਬੂਹਾ ਫੇਰ ਖੋਲ੍ਹਦੇ ਆ। ਜੇ ਅਸੀਂ ਕਿਤੋਂ ਪਾਸਿਓਂ ਰੇਡ ਪਾਉਂਦੇ ਆ ਤੇ ਉਹ ਪਹਿਲਾਂ ਫੋਨ ਕਰ ਦਿੰਦੇ ਵੀ ਆਪਦਾ ਸਮਾਨ ਸਾਂਭ ਲਓ, ਆਪਦੇ ਬੰਦਿਆਂ ਨੂੰ ਪਾਸੇ ਕਰ ਦਿਓ। ਉਹ ਲੋਕਾਂ ਦੇ ਹੌਸਲੇ ਇੰਨੇ ਵਧੇ ਪਏ ਆ ਪ੍ਰਸ਼ਾਸਨ ਦੇ ਸਿਰ ਤੇ ਵੀ ਉਹ ਕੋਈ ਮਤਲਬ ਉਹਨਾਂ ਨੇ ਅਸੀਂ ਇੰਨਾ ਕਰਨ ਦੇ ਬਾਅਦ ਸਾਰਾ ਪਿੰਡ, ਉਸ ਪਿੰਡ ਦੀ 750 ਵੋਟ ਆ ਔਰ 740 ਬੰਦਾ ਇੱਕ ਪਾਸੇ ਆ, ਉਹ 10 ਜੀ ਸਿਰਫ ਇੱਕ ਪਾਸੇ ਆ। ਔਰ 10 ਜਿਹੜਾ ਚਿੱਟਾ ਵੇਚਦਾ ਨਾ, ਇਹ ਪ੍ਰਸ਼ਾਸਨ ਦੀ ਹੱਲਾਸ਼ੇਰੀ ਤੋਂ ਬਿਨਾਂ ਨਹੀਂ ਵੇਚ ਸਕਦਾ ਗਾ। ਸਾਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਪ੍ਰਸ਼ਾਸਨ ਚੁੱਪ ਕਰਕੇ ਸੁੱਤਾ ਪਿਆ, ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਅਸੀਂ ਇੱਥੇ ਅੱਜ ਐਸਐਸਪੀ ਸਾਹਿਬ ਨੂੰ ਕਹਿਣ ਆਏ ਸੀਗੇ ਕਿ ਜੇ ਸਾਡੀਆਂ ਇਹ ਮੰਗਾਂ ਵਾ ਜਿਹੜੀਆਂ ਇਹ ਨਾ ਪੂਰੀਆਂ ਕੀਤੀਆਂ ਗਈਆਂ, ਚਿੱਟੇ ਵਾਲੇ ਬੰਦਿਆਂ ਤੇ ਕਾਰਵਾਈ ਨਾ ਕੀਤੀ ਗਈ ਤੇ ਸੰਘਰਸ਼ ਜਿਹੜਾ ਅਸੀਂ ਹੋਰ ਤਿੱਖਾ ਕਰਾਂਗੇ।